ਲੈ ਪੁੱਤ, ਚਾਹ ਪੀ ਲਾ।
ਉਹ ਮੰਮੀ ਜੀ, ਮੈਂ ਨਾ ਤਿਆਰ ਹੋ ਕੇ ਪੀ ਲੈਣਾ ਵਾ, ਤੁਸੀਂ ਰੱਖ ਦਿਓ।
ਨਹੀਂ ਪੁੱਤ, ਪਹਿਲਾਂ ਚਾਹ ਪੀ ਲੈ, ਠੰਡੀ ਹੋ ਜਾਏਗੀ।
ਉਹ ਕੁਛ ਨਹੀਂ ਹੁੰਦਾ, ਮੈਂ ਆਪੇ ਗਰਮ ਕਰ ਲਵਾਂਗਾ। ਤੁਸੀਂ
ਨਹੀਂ ਪੁੱਤ, ਕੁਛ ਬੁੱਢੀ ਮਾਂ ਦਾ ਵੀ ਸੋਚਿਆ ਕਰ। ਹੁਣ ਮੇਥੋਂ ਕੰਮ ਨਹੀਂ ਹੁੰਦਾ ਪੁੱਤ, ਤੇ ਤੂੰ ਹੁਣ ਵਿਆਹ ਕਰਾ ਲਾ ਮੇਰਾ ਪੁੱਤ।
ਉਹ ਮੰਮੀ, ਉਹ ਵਿਆਹ ਵੀ ਕਰਵਾ ਲਾਂਗੇ, ਤੁਹਾਨੂੰ ਪਤਾ ਅਜੇ ਥੋੜਾ ਆਪਣਾ ਕੰਮ ਤੇ ਸਵਾਰ ਲਈਏ।
ਨਹੀਂ ਪੁੱਤ, ਹੁਣ ਮੇਰੇ ਕੋਲ ਘਰ ਦਾ ਕੰਮ ਨਹੀਂ ਹੁੰਦਾ। ਹੁਣ ਮੈਂ ਬਥੇਰਾ ਕਰ ਲਿਆ, ਹੁਣ ਤੂੰ ਜਵਾਨ ਵਾ ਪੁੱਤ, ਹੁਣ ਵਿਆਹ ਕਰਾ ਲਾ।
ਚੱਲ ਕੋਈ ਨਾ, ਵਿਆਹ ਬਾਰੇ ਬਾਅਦ ਚ ਸੋਚਾਂਗੇ। ਮੈਂ ਹੁਣ ਨਾ ਆਪਣਾ ਕੰਮ ਜਾਵਾਂ, ਮੈਂ ਅੱਗੇ ਲੇਟ ਹੋਈ ਜਾਣਾ।
ਚੱਲ ਪੁੱਤ ਜਾ, ਆ ਜੀ ਟਾਈਮ ਨਾਲ।
ਚਲੋ ਠੀਕ ਆ।
ਪੁੱਤ, ਫੇਰ ਵੀ ਵੇਖ ਲਾ।
ਉਹ ਮੰਮੀ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਪੁੱਤ, ਅੱਜ ਕੱਲ ਤੇਰੀ ਕੋਈ ਗੱਲ ਨਹੀਂ, ਜਿਹੜੀ ਵੀ ਕੋਈ ਮਰਜ਼ੀ ਆ, ਜੇ ਤੇਰੀ ਕੋਈ ਪਸੰਦ ਆ ਤੇ ਕੋਈ ਨਹੀਂ ਪੁੱਤ, ਅਸੀਂ ਸਹਿਮਤ ਵਾਂ।
ਉਹ ਮੰਮੀ ਜੀ, ਕੋਈ ਪਸੰਦ ਨਹੀਂ ਮੈਨੂੰ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਬਸ ਮੇਰਾ ਆਪਣਾ ਹੀ ਅਜੇ ਮਨ ਨਹੀਂ ਹੈਗਾ।
ਵੇਖ ਲੈ ਇੱਕ ਵਾਰੀ ਫੇਰ।
ਤੁਸੀਂ ਟੈਨਸ਼ਨ ਨਾ ਲਿਆ ਕਰੋ।
ਤੇਰੇ ਕੋਲ ਘਰ ਦਾ ਕੰਮ ਹੁਣ ਨਹੀਂ ਹੁੰਦਾ ਪੁੱਤ।
ਉਹ ਮੈਂ ਆਪੇ ਕੰਮ ਨਿਬੇੜ ਦਿਆ ਕਰੂੰ, ਤੁਸੀਂ ਟੈਨਸ਼ਨ ਨਾ ਲਿਆ ਕਰੋ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅੱਜ ਕੀ ਗੱਲ, ਕਾਲਜ ਨਹੀਂ ਗਏ?
ਉਹ ਮੈਂ ਆਪੇ ਵੈਸੇ ਛੁੱਟੀ ਕਰ ਲਈ।
ਕਾਲਜ ਤੋਂ ਛੁੱਟੀ ਕਰ ਲਈ ਹੈ, ਪਰ ਘਰ ਤੋਂ ਕੋਈ ਛੁੱਟੀ ਨਹੀਂ ਆ। ਮੰਮੀ ਲਾਗੋਂ ਕੰਮ ਕਰਵਾ ਦਿਆ ਕਰ। ਹਾਂ।
ਪੁੱਤ, ਟਾਈਮ ਨਾਲ ਘਰ ਆ ਜੀ।
ਉਹ ਕੋਈ ਨਾ, ਕੋਈ ਨਾ।
ਜ਼ਮਾਨਾ ਨਹੀਂ ਉਹ ਚੰਗਾ।
ਨਹੀਂ ਨਹੀਂ, ਕੋਈ ਨਾ, ਕੋਈ ਨਾ, ਟੈਨਸ਼ਨ ਨਾ ਲਿਆ ਕਰ ਇੰਨੀ।
ਮੇਰੇ ਪੁੱਤ, ਧਿਆਨ ਨਾਲ ਆ ਜਾਈ।
ਵੀਰੇ, ਰੁਕ ਜਾ।
ਪੁੱਤ, ਪਿੱਛੋਂ ਆਵਾਜ਼ ਨਹੀਂ ਮਾਰੀਦੀ ਸੁਣ ਵੀਰੇ ਨੂੰ ਮਗਰੋਂ। ਜਦੋਂ ਘਰੋਂ ਵੀਰ ਬਾਹਰ ਜਾਂਦਾ ਵਾ ਨਾ, ਤੇ ਏਦਾਂ ਆਵਾਜ਼ ਨਹੀਂ ਮਾਰੀਦੀ, ਨਾਲੇ ਆਪਣਾ ਸਿਰ ਢੱਕ ਕੇ ਰੱਖਿਆ ਕਰ।
ਓਹੋ ਮੰਮੀ, ਮੈਂ ਕੁਝ ਮੰਗਵਾਉਣਾ ਸੀ ਵੀਰੇ ਕੋਲ, ਮੈਨੂੰ ਚੇਤਾ ਹੀ ਭੁੱਲ ਗਿਆ।
ਤੂੰ ਫੋਨ ਤੇ ਵੀਰ ਨੂੰ ਕਹਿ ਲੈਂਦੀ, ਏਦਾਂ ਵੀਰ ਨੂੰ ਆਵਾਜ਼ ਨਹੀਂ ਮਾਰੀਦੀ ਮਗਰੋਂ।
ਓਹੋ ਮੰਮੀ, ਇਹ ਤੇ ਮੇਰੇ ਦਿਮਾਗ ਚੋਂ ਹੀ ਨਿਕਲ ਗਿਆ।
ਤੇ ਪੁੱਤ, ਦਿਮਾਗ ਤੇ ਤੁਹਾਡੇ ਫੋਨਾਂ ਨੇ ਮਾਰੇ ਆ। ਹਲੇ ਤੇ ਪੁੱਤ ਘਰੋਂ ਗਿਆ ਹੀ ਆ, ਥੋੜਾ ਵੇਟ ਕਰ ਲਾ ਤੇ ਬਾਅਦ ਚ ਫੋਨ ਕਰ ਲਈ ਵੀਰ ਨੂੰ, ਫੇਰ ਕਹਿ ਦੀ ਜੋ ਲਿਆਉਣਾ ਵਾ ਲਿਆ ਦੂਗਾ ਵੀਰ।
ਕੀ ਹਾਲ ਜੀ ਸੋਹਣਿਓ, ਠੀਕ ਠਾਕ ਹੋ? ਬੋਲੋ ਤਾਂ ਸਹੀ, ਸਾਡੇ ਨਾਲ ਨਾਰਾਜ਼ ਜੇ? ਮਾਲਕੋ, ਅੱਜ ਤੇ ਬੱਸ ਕੋਈ ਨਹੀਂ ਆਉਣੀ, ਅੱਜ ਤੇ ਹੜਤਾਲਾਂ ਵਾ। ਗੱਲ ਕਰੋ, ਅਸੀਂ ਛੱਡ ਆਈਏ।
ਕੀ ਹਾਲ ਜੇ ਭਾਬੀ ਜੀ?
ਬਦਤਮੀਜ਼, ਘਰੇ ਮਾਂ ਭੈਣਾਂ ਨਹੀਂ ਆ?
ਮਾਂ ਭੈਣ ਤੇ ਹੈਗੀ ਆ, ਬਸ ਤੁਹਾਡੇ ਵਰਗੀ ਭਾਬੀ ਹੈ ਨਹੀਂ।
ਬਦਤਮੀਜ਼, ਸਟੂਪਿਡ, ਅਕਲ ਉਕਲ ਨਹੀਂ ਤੁਹਾਨੂੰ? ਸ਼ਰਮ ਤਾਂ ਨਹੀਂ ਆਉਂਦੀ ਹੋਣੀ?
ਜਾਣਦੇ ਯਾਰ, ਤੂੰ ਭਾਬੀ ਸਾਈ ਦਿੱਤੀ।
ਲੱਗਦਾ ਇਹਨੇ ਇਦਾਂ ਨਹੀਂ ਮੰਨਣਾ, ਦੂਜੀ ਤਰ੍ਹਾਂ ਮਨਾਉਣਾ ਪਊ।
ਪਰਾਂ ਹੋ ਫਿਰ।
ਤੂੰ ਹੱਥ ਛੱਡ ਮੇਰਾ।
ਮੈਂ ਹੱਥ ਕਦੇ ਨਹੀਂ ਛੱਡਦਾ, ਜਿਹੜਾ ਮੈਂ ਹੱਥ ਇੱਕ ਵਾਰੀ ਫੜ ਲਾਂ ਤੇ ਉਹਨੂੰ ਕੋਈ ਛਡਾ ਨਹੀਂ ਸਕਦਾ।
ਤੁਸੀਂ ਹੱਥ ਛੱਡੋ ਮੇਰਾ।
ਇਹ ਹੱਥ ਕੋਈ ਨਹੀਂ ਛਡਾ ਸਕਦਾ। ਇੰਨੀ ਹਿੰਮਤ ਕਿ ਤੂੰ ਸਾਡੇ ਥੱਪੜ ਮਾਰੇ?
ਓਏ ਸ਼ਰਮ ਕਰੋ, ਕਿਉਂ ਕੁੜੀ ਤੇ ਹੱਥ ਚੱਕਿਆ?
ਮੇਰੀ ਮਸ਼ੂਕ ਆ।
ਮੈਂ ਇਹਦੀ ਮਸ਼ੂਕ? ਇਹਨੇ ਤਾਂ ਮੇਰੀ ਜੁੱਤੀ ਵੀ ਨਾ ਪਸੰਦ ਕਰੇ।
ਲੈ ਬਈ ਸੁਣ ਲਿਆ, ਕਿਉਂ ਤੰਗ ਕਰੀ ਜਾਂਦੇ ਯਾਰ? ਤੁਹਾਡੇ ਘਰ ਵੀ ਧੀਆਂ ਭੈਣਾਂ ਹੈਗੀਆਂ, ਜੇ ਤੁਹਾਡੇ ਵਰਗੀ ਜਨਰੇਸ਼ਨ ਇਦਾਂ ਕਰੂਗੀ ਤੇ ਯਾਰ ਕੁੜੀਆਂ ਸੇਫ ਕਿੱਥੋਂ ਰਹਿਣਗੀਆਂ?
ਕੁੜੀ ਨੂੰ ਵੇਖ ਕੇ ਚਾਂਬਲਣਾ ਨਾ, ਤੇਰਾ ਵੀ ਕੰਡਾ ਕੱਢ ਦਾਂਗੇ।
ਉਹ ਜਾਓ ਯਾਰ, ਆਪਣਾ ਕੰਮ ਕਰੋ। ਮਾਰ ਮਾਰ ਏਦਾਂ ਲੱਕ ਦੀਆਂ ਹੱਡੀਆਂ ਤੋਰੂ, ਤੁਸੀਂ ਐਕਸਰੇ ਕਰਾਉਂਦੇ ਫਿਰੋਗੇ। ਗੱਲਾਂ ਕਰਦੇ। ਜਾ ਜਾ ਭੱਜ ਇਥੋਂ।
ਤੈਨੂੰ ਵੀ ਵੇਖ ਲਾਂਗੇ ਵੱਡਿਆ ਬਦਮਾਸ਼ਾ, ਵੇਖ ਲਾਂਗੇ।
ਓ ਜਾ ਓਏ, ਐਵੇਂ ਤੋਣੀ ਨਾ। ਓ ਜਾ, ਓ ਜਾਓ, ਚੱਲ ਜਾਓ। ਇਹ ਕੌਣ ਸੀ ਇਹ? ਜਾਣਦੀ ਤੂੰ ਇਹਨਾਂ ਨੂੰ?
ਨਹੀਂ ਨਹੀਂ, ਮੈਨੂੰ ਨਹੀਂ ਪਤਾ ਕੌਣ ਸੀ। ਐਵੇਂ ਰੋਜ਼ ਕੁੜੀਆਂ ਨੂੰ ਤੰਗ ਕਰਦੇ ਆ, ਗੇੜੀਆਂ ਮਾਰਦੇ ਉਹਨਾਂ ਪਿੱਛੇ। ਪਤਾ ਨਹੀਂ ਕੌਣ ਸੀ।
ਇਹੋ ਜਿਹੇ ਲਫੰਗਿਆ ਕਰਕੇ ਤੇ ਲੋਕ ਤੋਂ ਡਰਦੇ ਨੇ, ਕੱਲੀਆਂ ਕੁੜੀਆਂ ਵੀ ਬਾਹਰ ਨਹੀਂ ਭੇਜਦੇ। ਪਰ ਕਰਨ ਵੀ ਕੀ, ਕੁੜੀਆਂ ਵੀ ਮਜਬੂਰ ਨੇ, ਉਹਨਾਂ ਨੇ ਵੀ ਤੇ ਕਾਲਜਾਂ ਸਕੂਲਾਂ 'ਚ ਜਾਣਾ ਹੀ ਆ। ਚਲੋ ਤੁਹਾਨੂੰ ਮੈਂ ਕਾਲਜ ਛੱਡ ਦਿੰਨਾ।
ਨਹੀਂ ਨਹੀਂ, ਜਾਣਾ ਤੇ ਮੈਂ ਕਾਲਜ ਸੀ ਬਟ ਬੱਸ ਹੀ ਨਹੀਂ ਆਈ ਹਲੇ ਤੱਕ ਤੇ।
ਯਾਰ ਬੱਸ ਆਉਣੀ ਕਿੱਥੋਂ, ਅੱਜ ਤਾਂ ਹੈ ਹੀ ਬੱਸਾਂ ਦੀ ਹੜਤਾਲ ਸੀਗੀ।
ਅੱਛਾ, ਫਿਰ ਹੁਣ ਮੈਂ ਘਰ ਹੀ ਜਾਣਾ ਹੈ।
ਚਲੋ ਤੁਹਾਨੂੰ ਮੈਂ ਛੱਡ ਦਿੰਨਾ, ਕਾਲਜ ਛੱਡ ਦਿੰਨਾ।
ਨਹੀਂ ਨਹੀਂ, ਕੋਈ ਨਹੀਂ।
ਚਲੋ ਠੀਕ ਹੈ ਜੀ, ਮਰਜ਼ੀ ਤੁਹਾਡੀ, ਪਰ ਫੇਰ ਨਾ ਤੰਗ ਕਰਨ ਤੈਨੂੰ। ਚਲੋ ਠੀਕ ਆ, ਧਿਆਨ ਰੱਖਿਓ ਆਪਣਾ।
ਇੱਕ ਮਿੰਟ, ਮੇਰੀ ਗੱਲ ਸੁਣਿਓ। Thank you, ਤੁਹਾਡਾ ਧੰਨਵਾਦ ਕਰਦੀ, ਤੁਸੀਂ ਮੇਰੀ ਜਾਨ ਬਚਾਈ। ਮੈਂ ਪਤਾ ਨਹੀਂ ਮੇਰੇ ਨਾਲ ਕੀ ਹੋ ਜਾਣਾ ਸੀ।
ਉਹ ਨਹੀਂ ਨਹੀਂ ਜੀ, ਕੋਈ ਗੱਲ ਨਹੀਂ ਜੀ।
ਤਾਂ ਫਿਰ ਮੈਨੂੰ ਮੇਰੇ ਘਰ ਡਰੋਪ ਕਰ ਦਿਓ ਤੁਸੀਂ।
ਠੀਕ ਆ ਜੀ, ਬੈਠੋ।
ਵੇ ਉਹ ਵੇ, ਸ਼ੇਰੂ ਦੀ ਭੈਣ ਕਿਹਨੂੰ ਫਿਰ ਲਈ ਫਿਰਦੀ ਨਾਲ?
ਉਹ ਆਹੋ, ਆ ਕੌਣ ਆ? ਉਹ ਮੰਮਾ, ਇਹ ਸ਼ੇਰੂ ਦੀ ਭੈਣ ਹੀ ਆ ਨਾ?
ਪਤਾ ਨਹੀਂ ਯਾਰ। ਆਹੋ, ਉਹੋ ਹੀ ਆ। ਤੇ ਆ ਮੁੰਡਾ ਕੌਣ ਨਾਲ?
ਰੁਕ, ਕੋਈ ਨੀ, ਇਹਦੀ ਅੱਜ ਛਿੱਤਰ ਭਵਾਉਨੇ ਆ।
ਜੀ ਆ ਜੀ ਮੇਰਾ ਘਰ।
ਘਰ ਤਾਂ ਸੋਹਣਾ।
ਹਾਂ ਦੀਪਿਆ, ਕੀ ਹਾਲ ਆ? ਕਿੱਦਾਂ ਚੱਲਦੀ ਤੇਰੀ ਵਲੋਗਿੰਗ?
ਵਧੀਆ ਵਧੀਆ ਚੱਲਦੀ ਆ, ਪਰ ਇੰਨੀ ਘੈਂਟ ਨਹੀਂ ਚੱਲਣ ਦੀ।
ਹੋਰ ਠੀਕ ਆ?
ਵਧੀਆ ਵਧੀਆ, ਪਰ ਇੱਕ ਵਲੋਗ ਜਿਹੜਾ ਮੇਰੇ ਕੋਲ ਹੈਗਾ ਵਾ ਨਾ, ਉਹ ਪੂਰਾ ਸਿਰਾ ਲਾਉਣ ਵਾਲਾ, ਟ੍ਰੈਂਡਿੰਗ 'ਚ ਜਾਣਾ ਉਹਨੇ।
ਕਿਹੜਾ ਓਏ?
ਤੂੰ ਨੀ ਵੇਖਿਆ?
ਨਹੀਂ।
ਤੈਨੂੰ ਵੀ ਵਿਖਾ ਦਿੰਨੇ, ਇਹ ਕਿਹੜੀ ਗੱਲ ਵਾ।
ਵਿਖਾ ਤੇ ਸਹੀ।
ਉਹ ਆ ਤੇ ਮੇਰੀ ਭੈਣ ਦੀ ਵੀਡੀਓ।
ਆਇਆ ਕਿ ਨਹੀਂ ਸਿਰਾ ਫਿਰ?
ਆ ਕੌਣ ਈ ਨਾਲ?
ਮੈਨੂੰ ਕੀ ਪਤਾ ਕੌਣ ਆ।
ਆ ਯਾਰ, ਮੇਰਾ ਭਰਾ, ਹੋਰ ਕਿਸੇ ਨੂੰ ਨਾ ਸੈਂਡ ਕਰੀ, ਇਹ ਡਿਲੀਟ ਕਰ ਦੇ ਵੀਡੀਓ। ਮੈਂ ਘਰ ਜਾ ਕੇ ਸਾਰਾ ਆਪੇ ਸਾਂਭ ਲੂੰਗਾ।
ਇਹ ਮੈਂ ਤੈਨੂੰ ਹੀ ਵਿਖਾਉਣ ਵਾਸਤੇ ਕੀਤੀ ਸੀ।
ਮੇਰਾ ਭਰਾ, ਕਿਸੇ ਨੂੰ ਹੋਰ ਕਿਸੇ ਨੂੰ ਨਾ ਸੈਂਡ ਕਰੀ।
ਯਾਰ, ਤੈਨੂੰ ਆਪਣੀ ਯਾਰੀ ਤੇ ਇੰਨਾ ਵੀ ਨਹੀਂ ਮਾਣ ਹੈ?
ਹੈਗਾ ਯਾਰ, ਪਰ ਲੀਕ ਨਾ ਕਰੀ ਯਾਰ। ਵੇਖ, ਸਾਡੀ ਬਦਨਾਮੀ ਹੋਈ ਨਹੀਂ ਆ, ਲੋਕਾਂ 'ਚ ਨੱਕ ਦੇਣ ਜੋਗਾ ਨਹੀਂ ਰਹਿਣਾ ਆਪਾਂ।
ਇਸੇ ਕਰਕੇ ਮੈਂ ਕਿਸੇ ਨੂੰ ਵਿਖਾਈ ਨਹੀਂ। ਚੱਲ ਯਾਰ, ਵੈਸੇ ਇਹ ਹੈ ਕੌਣ ਮੁੰਡਾ?
ਯਾਰ, ਮੈਨੂੰ ਤਾਂ ਆਪ ਨਹੀਂ ਪਤਾ। ਵੈਸੇ ਕਰਦਾ ਮੈਂ ਪਾਪਾ ਨਾਲ ਗੱਲ ਜਾ ਕੇ।
ਕੋਈ ਨਹੀਂ, ਜਿੱਥੇ ਭਰਾ ਦੀ ਲੋੜ ਹੋਊਗੀ ਭਰਾ ਨੂੰ ਵੀ ਦੱਸਦੀ, ਠੀਕ ਆ?
ਇੱਕ ਵਾਰੀ ਪਤਾ ਤੇ ਕਰਾਂ ਇਹ ਕਿਹੜੇ ਮੁੰਡੇ ਨਾਲ ਫਿਰਦੀ ਆ। ਪੂਰਾ ਪਿੰਡ ਵਿੱਚ ਬਦਨਾਮ ਹੋ ਗਿਆ ਆਪਾਂ।
ਓਏ, ਜੇ ਆਪਾਂ ਇਹਦਾ ਬਾਹਰੋਂ ਬਾਹਰ ਹੀ ਕੰਮ ਕਰਾ ਦੀ।
ਉਹ ਕਿੱਦਾਂ ਬਾਈ?
ਬੰਦੇ ਤੇ ਹੈਗੇ ਬਾਹਰ, ਤੂੰ ਆਪਣੇ ਬਾਪੂ ਨੂੰ ਨਾ ਦੱਸੀ ਨਾ।
ਠੀਕ ਆ।
ਤੂੰ ਬਾਪੂ ਨੂੰ ਹਜੇ ਰਹਿਣ ਦੇ ਤੇ ਆਪਾਂ ਉਹਦਾ ਬਾਹਰੋਂ ਬਾਹਰ ਹੀ ਕਰਾ ਦਿੰਦੇ ਵੇਖ ਲਾ।
ਚੱਲੀਏ ਫਿਰ ਕੱਲ ਨੂੰ?
ਕੋਈ ਨਹੀਂ, ਚੱਲ ਜਾਂਦੇ ਆ।
ਬਾਈ, ਕਿੰਨੇ ਕੁ ਪੈਸੇ ਲੈਣਗੇ?
ਯਾਰ, ਤੈਨੂੰ ਪਤਾ ਉਹੀ ਥੋੜਾ ਬਹੁਤਾ ਖਰਚਾ ਆ ਹੀ ਜਾਂਦਾ ਵਾ।
ਫੇਰ ਵੀ ਕਿੰਨਾ?
ਜਿੱਥੇ ਬੰਦੇ ਨੇ ਕੁੱਟ ਮਾਰ ਕਰਨੀ, ਉਹਨਾਂ ਨੇ ਖਾ ਪੀ ਕੇ ਕਰਨੀ ਆ, ਐਦਾਂ ਥੋੜੀ ਉਹਨਾਂ ਨੇ ਕਰ ਦੇਣੀ ਆ।
ਕੋਈ ਨਾ ਬਾਈ, ਮੈਂ ਖਰਚੇ ਦਾ ਇੰਤਜ਼ਾਮ ਕਰ ਲੂੰਗਾ, ਤੂੰ ਮੈਨੂੰ ਅੱਜ ਹੀ ਲੈ ਕੇ ਚੱਲ।
ਕੋਈ ਨਹੀਂ, ਲੈ ਜਾਨਾ ਮੈਂ, ਪਰ ਮੇਰੀ ਸੁਣ ਲੈ ਗੱਲ, ਪਿੰਡ 'ਚ ਬਦਨਾਮੀ ਬੜੀ ਉਹਨਾਂ ਨੂੰ, ਜਿੰਨੇ ਉਹ ਪੈਸੇ ਕਹਿਣਗੇ ਨਾ ਤੇ ਦੇ ਦੀ ਉਹਨਾਂ ਨੂੰ, ਭਰ ਦੀ।
ਚੱਲੀਏ ਫਿਰ?
ਚਲੋ ਚਲੋ। ਉਹ ਆ ਤੇ ਸਹੀ, ਇੱਕ ਵਾਰੀ ਆ ਵੇਖੀ, ਤੈਨੂੰ ਮਿਲਾ ਦਿੰਦਾ ਬੰਦੇ ਪੂਰੇ ਸਿਰਾ ਵਾ, ਬਸ ਖਵਾਣ ਪਿਆਣ ਦੀ ਕਰੀ ਉਹਨਾਂ ਨੂੰ। ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿੱਧਰ ਆਏ, ਕੀ ਕੰਮ ਪੈ ਗਿਆ?
ਕੰਮ ਤੁਹਾਨੂੰ ਪਤਾ ਹੀ ਆ, ਹੁੰਦੇ ਰਹਿੰਦੇ ਆ। ਯਾਰ ਉਸਤਾਦ, ਕੰਮ ਪੂਰਾ ਇਹਦਾ ਕਰਨਾ ਬੰਦੇ ਦਾ।
ਅੱਛਾ।
ਖਵਾਣ ਪਿਆਣ ਦੀ ਟੈਨਸ਼ਨ ਨਹੀਂ ਲੈਣੀ, ਖਵਾਵਾਂ ਪਿਆਵਾਂਗੇ ਖੁੱਲਾ।
ਉਹ ਕੋਈ ਗੱਲ ਨਹੀਂ, ਕੰਮ ਤੇਰਾ ਕਰ ਦਿਆਂਗੇ।
ਉਸਤਾਦ ਇਹ ਤਾਂ ਬੰਦਾ ਇੰਨਾ ਮਤਲਬ ਕਿ ਉਹ ਨਾ ਹੋਇਆ ਪਰੇਸ਼ਾਨ ਬੜਾ ਹੋਇਆ ਬੰਦਾ, ਕੰਮ ਪੂਰਾ ਸਿਰੇ ਲਾਉਣਾ ਮੈਂ, ਫੱਟੇ ਚਾੜ ਦੇਣੇ ਕੰਮ ਦੇ।
ਮੈਂ ਕਿਹਾ ਵੀ ਰੜਕਾਂ ਕੱਢ ਦਿਆਂਗੇ। ਹੋਰ ਦੱਸ।
ਬਸ ਬਸ, ਤੁਹਾਡੇ ਤੇ ਯਕੀਨ ਆ, ਬੰਦੇ ਦਾ ਹੱਲ ਕਰਨਾ, ਫੱਟੇ ਚਾੜਨੇ ਪੂਰੇ ਪੂਰੇ।
ਮੈਂ ਕਿਹਾ ਵੀ ਵੱਟ ਕੱਢ ਦਿਆਂਗੇ, ਤੂੰ ਕੰਮ ਦੱਸ, ਪੂਰਾ ਨਾਂ ਚੱਲਦਾ ਆਪਣਾ।
ਉਸਤਾਦ ਜੀ, ਇਹਦੀ ਭੈਣ ਨੂੰ ਇੱਕ ਆਸ਼ਕ ਤੰਗ ਕਰਦਾ ਵਾ।
ਅੱਛਾ।
ਉਹਦਾ ਕੰਡਾ ਕੱਢਣਾ ਇੱਕ ਵਾਰੀ ਹੁਣ।
ਮੈਂ ਕਿਹਾ ਕੰਡੇ ਕੱਢ ਦਿਆਂਗੇ, ਤੂੰ ਇੱਕ ਵਾਰੀ ਫੋਟੋ ਵਿਖਾ ਲ ਬੰਦੇ ਦੀ, ਉਹਨੂੰ ਮੈਂ ਘਰੋਂ ਨਾ ਚੁੱਕ ਕੇ ਲਿਆਉਂਗਾ।
ਆਹ ਵਾਲਾ ਜੀ।
ਅੱਛਾ, ਇਹ ਬੰਦੇ ਨਾਲ ਤੇ ਮੇਰਾ ਵੀ ਕੋਈ ਪੁਰਾਣਾ ਹਿਸਾਬ ਆ।
ਉਸਤਾਦ ਜੀ, ਤੁਹਾਡਾ?
ਹਾਂ, ਇਹਦੇ ਵੱਟ ਮੈਂ ਕੱਢਾਂਗਾ।
ਹਾਂ, ਵੇਖ ਲਓ ਉਸਤਾਦ ਜੀ ਦੀ।
ਅੱਛਾ, ਆਹ ਫੋਟੋ ਆ।
ਹੂੰ।
ਕੋਈ ਨਹੀਂ, ਗੱਲ ਕਰ, ਗੱਡੀ ਚਾੜ ਦਈਏ ਇਹਨੂੰ?
ਨਹੀਂ ਨਹੀਂ ਉਸਤਾਦ, ਗੱਡੀ ਨਹੀਂ ਚਾੜਨਾ, ਸੱਟ ਪੇਟੀ ਲਓ।
ਮੈਂ ਕਿਹਾ ਵੱਟ ਕੱਢ ਦਿਆਂਗੇ।
ਹੋ ਜਾਏਗਾ ਬਾਈ ਤੁਹਾਡਾ ਕੰਮ।
ਕਿੱਦਾਂ ਦੀ ਕਰ ਦਰਵੇ?
ਜਿੱਦਣ ਹੀ ਕਹੋਗੇ ਚੁੱਕ ਦਿਆਂਗੇ ਫੱਟੇ।
ਕੋਈ ਨਹੀਂ,
ਕਰ ਦਿਓ ਅੱਜ ਹੀ ਫਿਰ।
ਮੇਰੀ ਤੇ ਆਪਣੀ ਬੜੀ ਉਹਦੇ ਨਾਲ ਲੱਗਦੀ ਆ।
ਤੁਹਾਨੂੰ ਫੋਨ ਲਾ ਦਾਂਗੇ। ਹਾਂਜੀ ਹਾਂਜੀ, ਚੱਲ ਆਇਆ।
ਉਹ ਮੁੰਡਿਓ, ਉਹ ਬੰਦੇ ਦੇ ਫੱਟੇ ਚੁੱਕਣੇ ਆ ਤੇ ਰੈਡੀ ਸ਼ੈਡੀ ਹੋ ਜੋ, ਸਾਮੀ ਮੋਟੀ ਆ। ਪਤਾ ਉਹਨੇ ਮੇਰਾ ਵੀ ਉੱਥੇ ਇੱਕ ਚੱਕਰ ਪਾਇਆ ਸੀ ਨਾ, ਉਹਦਾ ਹਿਸਾਬ ਕਿਤਾਬ ਮੈਂ ਕਲੀਅਰ ਕਰਨਾ ਵਾ।
ਉਸਤਾਦ ਜੀ, ਫੱਟੇ ਤੇ ਤੁਸੀਂ ਲੋਕਾਂ ਦੇ ਬੜੇ ਚੱਕਣ ਡੇ ਜੇ, ਪਰ ਤੁਸੀਂ ਨਾ ਸਾਡੇ ਨਾਲ ਵੀ ਗੱਲ ਫੱਟਾ ਰੱਖ ਕੇ ਕਰਿਆ ਕਰੋ, ਕਿਉਂਕਿ ਤੁਸੀਂ ਸਾਡੇ ਲੈਵਲ ਤੇ ਨਹੀਂ ਆਂਦੇ।
ਫੱਟੇ ਚੁੱਕ ਦਿਆਂਗੇ।
ਮੈਂ ਉਸਤਾਦ ਠੋਕ ਦਿਆਂਗੇ ਪੂਰਾ।
ਓਏ, ਤੂੰ ਉਸਤਾਦ ਦੀ ਬੇਇੱਜ਼ਤੀ ਕਰਨ ਡਿਆ ਕਿ ਸਿਫਤ ਕਰਨ ਡਿਆ?
ਨਹੀਂ ਨਹੀਂ ਉਸਤਾਦ।
ਤੁਹਾਨੂੰ ਜਿੰਨਾ ਕੰਮ ਕਿਹਾ ਓਨਾ ਕਰੋ।
ਠੀਕ ਜੀ ਭਾਈ।
ਚਲੋ ਮੁੰਡਿਓ, ਖਿੱਚੀਏ ਤਿਆਰੀ ਫਿਰ।
ਚਲੋ ਜੀ। ਚਲੋ ਭਾਈ।
ਹਾਂ ਬਾਈ, ਨਿਕਲ ਗਈ ਤੇਰੀ ਹਵਾ ਹੁਣ? ਬੜਾ ਹੀਰੋ ਬਣਿਆ ਫਿਰਦਾ।
ਓਏ ਓਏ, ਇੱਕ ਵਾਰੀ ਹੱਥ ਤਾਂ ਖੋਲ, ਦੱਸਦਾ ਤੈਨੂੰ। ਜੇ ਕਿਤੇ ਜਿੰਦੇ ਨੂੰ ਧਰਤੀ 'ਚ ਗੱਡ ਨਾ ਨਾ ਦਿੱਤਾ, ਉਹ ਤਾਂ ਸਬੂਤਾ ਵੀ ਬਾਹਰ ਨਹੀਂ ਆਏਗਾ।
ਲੱਗਦਾ ਅਜੇ ਤੇਰੀ ਤਸੱਲੀ ਨਹੀਂ ਹੋਈ, ਤੇਰੀ ਤਸੱਲੀ ਅਜੇ ਹੋਰ ਕਰਾਉਣੀ ਪੈਣੀ ਆ।
ਓਏ, ਇੱਕ ਵਾਰੀ ਹੱਥ ਤਾਂ ਖੋਲ, ਤੈਨੂੰ ਫੇਰ ਦੱਸਦਾ ਤਸੱਲੀ ਕਰਦਾ ਕੌਣ ਆ।
ਉਹ ਬਾਈ, ਇਹਦੇ ਹੱਥ ਨਾ ਖੋਲੀ, ਮੇਰੀ ਅਜੇ ਤੱਕ ਧੌਣ ਦੁਖੀ ਜਾਂਦੀ ਏ।
ਉਹ ਜਾ ਕੇ ਐਕਸਰਾ ਕਰਾ, ਉਹ ਕਿਤੇ ਮਣਕੇ ਨਾ ਟੁੱਟ ਗਏ ਹੁਣ ਤੇਰੇ। ਬਈ ਕਿੱਥੇ ਜਾਣਾ? ਚੱਲ ਬੈਠ।
ਜਾਣਾ ਤੇ ਕਿਤੇ ਨਹੀਂ ਵੀਰੇ।
ਅੱਛਾ।
ਹਾਂਜੀ।
ਓਏ, ਆ ਕੀ ਬਦਤਮੀਜ਼ੀ ਕਰੀ ਜਾਂਦਾ?
ਤੇਰੇ ਨਾਲ ਹਿਸਾਬ ਕਿਤਾਬ ਪੂਰੇ ਕਰਨੇ ਆ।
ਬਾਤ
ਓਏ, ਇਹ ਕੀ ਬਦਤਮੀਜ਼ੀ? ਓਏ ਤੁਹਾਡੀ, ਤੇਰਾ ਹਿਸਾਬ ਬਰਾਬਰ ਕਰਨਾ।
ਬਦਤਮੀਜ਼ੀ ਤੈਨੂੰ
ਹਾਲੇ ਕਿੱਦਾਂ ਚਾਂਬੜੇ ਫਿਰਦੇ ਆ। ਓਏ।
ਤੇਰਾ ਭਲਾ ਜੇ, ਧੌਣ ਤੋੜਤੀ ਓਏ।
ਇਹ ਬਦਮਾਸ਼ ਬਣੇ ਫਿਰਦੇ ਆ।
ਕਰੋ ਇਹਦਾ ਹਿਸਾਬ ਕਿਤਾਬ ਬਰਾਬਰ, ਲੈ ਜਾਓ ਆਪਣੇ ਡੇਰੇ ਤੇ। ਚੱਕੋ ਇਹਨੂੰ, ਲੈ ਜਾਓ ਆਪਣੇ ਡੇਰੇ ਤੇ।
ਚੱਕੋ ਵਾ ਇੱਥੋਂ।
ਵੱਡਾ ਆਇਆ ਸੀ ਬਦਮਾਸ਼, ਫੜੋ ਇਹਨੂੰ। ਲੱਗਦਾ ਅਜੇ ਤੇਰੀ ਤਸੱਲੀ ਨਹੀਂ ਹੋਈ।
ਵੀਰ ਹਲੇ ਤੱਕ ਤੇ ਆਇਆ ਨਹੀਂ, ਮੈਂ ਕਦੋਂ ਦੀ ਵੇਟ ਕਰਦੀ। ਚੱਲ ਮੰਮੀ ਨੂੰ ਪੁੱਛਦੀ।
ਮੰਮੀ, ਮੈਂ ਵੀਰੇ ਦਾ ਫੋਨ ਟਰਾਈ ਕਰਦੀ ਪਈ ਆ, ਲੱਗਦਾ ਨਹੀਂ ਪਿਆ, ਨੋਟ ਰੀਚੇਬਲ ਆ ਰਿਹਾ ਵਾ।
ਕਿਉਂ ਪੁੱਤ, ਫੋਨ ਨਹੀਂ ਲੱਗਦਾ ਪਿਆ? ਕੋਈ ਨਹੀਂ ਪੁੱਤ, ਮੈਂ ਕਰਦੀ ਆ ਕੋਈ ਮੁੰਡਾ ਘੱਲ ਕੇ ਨਾ, ਮੈਂ ਪਤਾ ਕਰਦੀ ਆ। ਕੋਈ ਨਹੀਂ, ਤੂੰ ਫਿਕਰ ਨਾ ਕਰ, ਤੂੰ ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ, ਸਿਰ ਤੇ ਚੁੰਨੀ ਲੈ।
ਠੀਕ ਆ।
ਹੈਂ, ਮੈਂ ਤਾਂ ਬੜੀ ਪਰੇਸ਼ਾਨ ਇਹ ਮੁੰਡੇ ਦੇ ਹੱਥੋਂ। ਮੈਂ ਮੁੰਡੇ ਨੂੰ ਕਹਿੰਦੀ ਰਹਿੰਦੀ, ਪੁੱਤ ਨਾ ਜਾਇਆ ਕਰ, ਅੱਜ ਕੱਲ ਜ਼ਮਾਨਾ ਨੀ ਗਾ ਚੰਗਾ।
ਪਤਾ ਨਹੀਂ ਕਿੱਥੇ ਆ, ਹਲੇ ਤੱਕ ਤੇ ਮਿਲਿਆ ਨਹੀਂ, ਨਾ ਦਰਸ਼ਨ ਹੋਏ ਉਹਨਾਂ ਦੇ। ਇੰਨਾ ਸ਼ੁਕਰ ਆ ਮੇਰੀ ਜਾਨ ਬਚਾ ਲਈ।
ਸੁਖਮਨੀ ਬੇਟਾ।
ਹਾਂਜੀ ਪਾਪਾ ਜੀ।
ਕੀ ਗੱਲ, ਕੱਲੀ ਗੱਲਾਂ ਕਰੀ ਜਾਂਦੀ? ਕਾਲਜ ਨਹੀਂ ਜਾਣਾ ਅੱਜ?
ਜਾਣਾ।
ਫਿਰ ਗਏ ਕਿਉਂ ਨਹੀਂ?
ਉਹ ਨਾ ਪਾਪਾ, ਹੜਤਾਲ ਚੱਲਦੀ ਪਈ, ਮੈਂ ਕਿਹਾ ਕਿਤੇ ਅੱਜ ਵੀ ਨਾ ਹੋਵੇ ਹੜਤਾਲ।
ਉਹ ਐਵੇਂ ਬਹਾਨੇ ਨਾ ਮਾਰ, ਪੜ੍ਹਾਈ ਵੱਲ ਵੀ ਖਿਆਲ ਰੱਖਿਆ ਕਰੋ। ਚੱਲ ਮੈਂ ਸ਼ਹਿਰ ਚੱਲਿਆ ਤੇ ਨਾਲ ਹੀ ਮੇਰੇ ਮਤਲਬ ਚਲੋ ਤੇ ਮੈਂ ਤੁਹਾਨੂੰ ਕਾਲਜ ਛੱਡ ਜਾਣਾ।
ਪਾਪਾ, ਆਹ ਤੇ ਤੁਸੀਂ ਬਿਲਕੁਲ ਸਹੀ ਕਿਹਾ, ਦੀਦੀ ਨੂੰ ਨਾਲ ਹੀ ਖੜਿਆ ਕਰੋ ਤੇ ਨਾਲ ਲੈ ਕੇ ਆਇਆ ਕਰੋ।
ਚੱਲ ਕੋਈ ਨਾ।
ਵੇਖੋ ਪਾਪਾ, ਤੁਹਾਡੇ ਤੋਂ ਵੱਧ ਮੇਰਾ ਇਹ ਖਿਆਲ ਰੱਖਦਾ।
ਚੱਲ ਕੋਈ ਨਾ ਪੁੱਤ, ਛੋਟਾ ਲਾਡਲਾ ਵੀਰ ਵਾ ਤੇਰਾ, ਇਹਨੇ ਨਹੀਂ ਖਿਆਲ ਰੱਖਣਾ ਤੇ ਕਿੰਨੇ ਰੱਖਣਾ? ਚਲੋ ਹੋਵੋ ਤਿਆਰ ਤੇ ਮੈਂ ਤੁਹਾਡੀ ਬਾਹਰ ਵੇਟ ਕਰਦਾ।
ਮੇਰੀ ਗੱਲ ਸੁਣ ਲਾ, ਮੈਨੂੰ ਕੋਈ ਲਾਂਭਾ ਨਹੀਂ ਮਿਲਣਾ ਚਾਹੀਦਾ।
ਬਹੁਤਾ ਸਿਆਣਾ ਨਾ ਬਣ। ਚੱਲ ਤੂੰ ਵੀ ਉੱਠ, ਮੈਂ ਵੀ ਚਲੀ ਕੱਲ, ਤੂੰ ਵੀ ਚੱਲ।
ਮੰਮੀ, ਕੀ ਸੋਚਦੇ ਪਏ ਹੋ?
ਪੁੱਤ, ਸੋਚਣਾ ਕੀ ਆ, ਤੇਰਾ ਵੀਰ ਨੀ ਘਰ ਆਇਆ, 2 ਦਿਨ ਹੋ ਗਿਆ, ਫੋਨ ਲੱਗਦਾ ਨਹੀਂ ਆ। ਕੀ ਕਰਾਂ ਪੁੱਤ, ਮੈਂ ਬੜੀ ਫਿਕਰਾਂ 'ਚ। ਇਸ ਮੁੰਡੇ ਨੂੰ ਮੈਂ ਬੜੀ ਵਾਰੀ ਕਹਿੰਨੀ ਆ ਕਿ ਪੁੱਤ ਟਾਈਮ ਨਾਲ ਘਰ ਆ ਜਾਇਆ ਕਰ, ਜ਼ਮਾਨਾ ਨੀ ਗਾ ਚੰਗਾ, ਤੇ ਮੇਰੀ ਸੁਣਦਾ ਹੀ ਕਿੱਥੇ ਆ। ਮੈਨੂੰ ਬਹੁਤ ਫਿਕਰ ਆ ਪੁੱਤ, ਮੈਂ ਕੀ ਸੋਚਣਾ ਵਾ।
ਮੰਮੀ, ਤੁਸੀਂ ਬਹੁਤਾ ਫਿਕਰ ਨਾ ਕਰਿਆ ਕਰੋ, ਕੀ ਪਤਾ ਆਪਣੇ ਯਾਰਾਂ ਦੋਸਤਾਂ ਨਾਲ ਚਲ ਗਿਆ ਹੋਵੇ।
ਇਹ ਵੀ ਗੱਲ ਠੀਕ ਆ ਪੁੱਤ ਤੇਰੀ। ਚੱਲ ਕੋਈ ਨੀ ਪੁੱਤ।
ਯਾਰ ਹੁਣ ਆਊਗਾ ਸਵਾਦ। ਇੰਸਟਾ ਤੇ ਵੀ ਗਰੁੱਪਾਂ 'ਚ ਮੈਂ ਪਾਤੀ।
ਉਹ ਦੀਪ, ਤੂੰ ਆ ਵੀਡੀਓ ਚੜ ਕੇ ਚੰਗਾ ਨਹੀਂ ਕੀਤਾ, ਮੇਰੀ ਭੈਣ ਦੀ ਬਦਨਾਮੀ ਕੀਤੀ ਆ। ਲੱਖ ਲਾਹਨਤ ਇਹੋ ਜਿਹੀ ਯਾਰੀ ਤੇ।
ਉਹ ਜਾ ਵਾ ਜਾ, ਵੱਡਾ ਯਾਰੀ ਵਾਲਾ ਬੰਦਾ ਗਲਤ ਤੇਰੀ ਭੈਣ ਆ ਕਾਪਾ ਉਹ ਮੈਨੂੰ ਸਲਾਹਾਂ ਦੇਣ ਆਇਆ ਵਾ। ਮੈਂ ਕਾਹਦੀ ਬਦਨਾਮੀ ਕੀਤੀ ਵੇ? ਸਾਰੇ ਪਿੰਡ ਨੂੰ ਪਤਾ ਤੇਰੀ ਭੈਣ ਘੁੰਮਣ ਦੀ ਆ।
ਯਾਰ, ਤੂੰ ਜਾੜਾ ਨਹੀਂ ਕੀਤੀ, ਤੂੰ ਗਰਦਾੜਾਂ ਨੇ ਕੀਤੀ ਆ।
ਜਾ ਵਾ ਜਾ।
ਵੱਡਾ ਯਾਰ ਬਣਾਈ ਫਿਰਦਾ ਵਾ।
ਮੈਂ ਪਾਪਾ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ ਦੀਦੀ ਦੀ।
ਹਾਂ, ਦੱਸ ਪੁੱਤ।
ਉਹ ਜਿਹੜਾ ਦੀਪ ਮੁੰਡਾ ਨੀ ਆ, ਉਹਨੇ ਦੀਦੀ ਬਾਰੇ ਮੈਨੂੰ ਬਹੁਤ ਗਲਤ ਕਿਹਾ।
ਹਾਂ।
ਉਹ ਪਤਾ ਨਹੀਂ ਕਿਹੜੇ ਮੁੰਡੇ ਨਾਲ ਪਿੱਛੇ ਬੈਠ ਕੇ ਆਈ ਹੈ।
ਓਏ ਪੁੱਤ, ਐਵੇਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਈਦਾ, ਕਿਸੇ ਵੇਲੇ ਅੱਖੀਂ ਵੇਖਿਆ ਵੀ ਨਾ ਗਲਤ ਹੁੰਦਾ ਵਾ। ਤੇ ਤੇਰੀ ਦੀਦੀ ਨੇ ਮੈਨੂੰ ਉਹ ਜਿਹੜੇ ਮੁੰਡੇ ਨਾਲ ਆਈ ਸੀ ਨਾ, ਉਹ ਸਾਰਾ ਕੁਝ ਸੱਚ ਦੱਸਤਾ ਸੀ। ਓਏ ਉਹ ਮੁੰਡੇ ਨੇ ਤਾਂ ਤੇਰੀ ਦੀਦੀ ਦੀ ਸਗੋਂ ਜਾਨ ਬਚਾਈ ਆ। ਉਹ ਮੁੰਡਿਆਂ ਦਾ ਮੈਨੂੰ ਵੀ ਪਤਾ ਲੱਗ ਜੇ ਨਾ, ਤੇ ਉਹਨਾਂ ਨੂੰ ਵੀ ਮੈਂ ਜਾ ਦੱਸਾਂਗਾ ਇੱਕ ਵਾਰੀ।
ਸੌਰੀ ਪਾਪਾ, ਮੈਂ ਕੁਝ ਗਲਤ ਸੋਚ ਬੈਠਾ। ਪਾਪਾ, ਤੁਸੀਂ ਮੇਰੇ ਤੋਂ ਕਿਉਂ ਲੁਕਾ ਰੱਖਿਆ?
ਉਹ ਕੋਈ ਨਹੀਂ ਪੁੱਤ, ਉਹ ਤੇਰੀ ਦੀਦੀ ਨੇ ਮੈਨੂੰ ਮਨਾ ਕੀਤਾ ਸੀ ਕਿ ਸ਼ੇਰੂ ਹਜੇ ਬੱਚਾ ਵਾ, ਉਹਨੂੰ ਨਾ ਕੁਝ ਦੱਸਿਓ, ਇਸ ਕਰਕੇ ਨਹੀਂ ਮੈਂ ਤੈਨੂੰ ਕੁਝ ਦੱਸਿਆ। ਚੱਲ ਪੁੱਤ, ਹੁਣ ਖੇਡ ਜਾ ਕੇ, ਇੰਨੀ ਟੈਨਸ਼ਨ ਨਹੀਂ ਲਈਦੀ।
ਚੰਗਾ ਪਾਪਾ। ਭਾਈ, ਛੱਡ ਦੇ ਨੀ ਯਾਰ।
ਅੱਛਾ।
ਉਹ ਬੇਕਸੂਰ ਆ।
ਇਹ ਬੇਕਸੂਰ ਹੋਵੇ ਤੇ ਨਾ ਹੋਵੇ, ਤੂੰ ਆਪ ਹੀ ਇਹਨੂੰ ਫੜਾ ਕੇ ਤੇ ਆਪ ਹੀ ਛਡਾਉਣ ਆ ਗਿਆ।
ਛੱਡ ਦੇ ਬਾਈ।
ਵੀਰ, ਪੈਸੇ ਲੱਗਦੇ ਆ ਛੱਡਣ ਦੇ।
ਬਾਈ, ਮੇਰੇ ਕੋਲ ਤੇ ਪੈਸੇ ਹੈ ਨਹੀਂ।
ਤੇਰੇ ਕੋਲ ਪੈਸੇ ਹੈਗੇ ਆ?
ਪੈਸੇ ਤੇ ਨਹੀਂ ਮੇਰੇ ਕੋਲ।
ਪੈਸੇ ਨਹੀਂ ਨਾ ਹੈਗੇ, ਫਿਰ ਇੱਕ ਕੰਮ ਹੋ ਸਕਦਾ ਤੇਰੇ ਨਾਲ। ਫਿਰ ਆਪਣੀ ਭੈਣ ਦਾ ਨੰਬਰ ਹੀ ਦੇ ਦੇ।
ਓ।
ਫੇਰ ਕਿਤੇ ਗੱਲ ਹੋਵੇਗੀ।
ਤੂੰ ਮੇਰੀ ਭੈਣ ਬਾਰੇ ਕੀ ਬੋਲਦਾ?
ਉਹ ਛੱਡ ਦੇ ਮੈਨੂੰ ਓਏ।
ਹੁਣ ਕਿਉਂ ਛੱਡਾਂ ਤੈਨੂੰ?
ਮਾਫ ਕਰ ਦੇ, ਨਹੀਂ ਕਰਦਾ ਅੱਗੇ ਤੋਂ ਬਦਮਾਸ਼ੀ।
ਚਲਿਏ ਬਾਈ। ਬਾਈ, ਮੈਨੂੰ ਮਾਫ ਕਰ ਦੇ, ਮੇਰੇ ਕੋਲ ਗਲਤੀ ਹੋ ਗਈ।
ਅੱਛਾ, ਤੇ ਇਹ ਕੰਮ ਤੇਰਾ ਸੀ, ਪਰ ਤੂੰ ਇਹ ਕੰਮ ਕਿਉਂ ਕਰਾਇਆ? ਆ ਲੈ ਬਾਈ, ਆ ਗਿਆ ਤੇਰਾ ਘਰ।
ਬਾਈ, ਆ ਤੈਨੂੰ ਘਰ ਛੱਡਾਂ।
ਉਹ ਨਾ ਭਰਾ, ਛੱਡ ਪਰੇ, ਘਰ ਕੀ ਕਰਨਾ।
ਆ ਤੇ ਸਹੀ ਬਾਈ।
ਓਏ ਐਵੇਂ ਤੇਰੇ ਪਿੰਡ ਦੇ ਲੋਕ ਫੇਰ ਵੱਟੇ ਮਾਰਨੇ ਸ਼ੁਰੂ ਕਰ ਦੇਣਗੇ।
ਉਹ ਨਹੀਂ ਨਹੀਂ, ਇਹੋ ਜਿਹੀਆਂ ਗੱਲਾਂ ਕਿਉਂ ਕਰਦਾ ਵੀਰ?
ਹਾਂ, ਸਤਿ ਸ਼੍ਰੀ ਅਕਾਲ। ਇਹ ਕੌਣ?
ਪਾਪਾ, ਇਹ ਉਹ ਜਿਨ੍ਹਾਂ ਨੇ ਦੀਦੀ ਦੀ ਜਾਨ ਬਚਾਈ ਸੀ।
ਅੱਛਾ ਜੀ। ਕਾਕਾ, ਆ ਕੀ ਹੋਇਆ ਤੁਹਾਡੇ?
ਉਹ ਬਸ ਜੀ, ਉਹ ਕਾਕੇ ਨੂੰ ਛੱਡਣ ਆਉਣ ਡਿਆ ਸੀ, ਉਹ ਬਾਈਕ ਸਲਿੱਪ ਹੋ ਗਈ। ਉਹ ਮੈਨੂੰ ਆਂਦਾ, ਭਾਜੀ ਆ ਜਾਓ ਮਾੜਾ ਜਿਹਾ ਘਰੇ ਚੱਲ ਜਾਂਦੇ ਆ। ਉਹ ਮੈਂ ਕਿਹਾ ਨਹੀਂ ਨਹੀਂ, ਛੱਡ ਯਾਰ, ਤੇ ਧੱਕੇ ਨਾਲ ਲੈ ਆਇਆ ਮੈਨੂੰ।
ਤੁਸੀਂ ਬੈਠੋ, ਕੋਈ ਨਹੀਂ, ਮੈਂ ਡਾਕਟਰ ਨੂੰ ਲੈ ਕੇ ਆਉਂਦਾ।
ਉਹ ਨਹੀਂ ਨਹੀਂ, ਕੋਈ ਲੋੜ ਨਹੀਂ ਜੀ ਡਾਕਟਰ ਦੀ।
ਨਹੀਂ ਨਹੀਂ, ਕੋਈ ਨਹੀਂ, ਬਾਹਰ ਤੇ ਆ ਗਿਆ ਮੈਂ।
ਉਹ ਨਹੀਂ ਨਹੀਂ, ਡਾਕਟਰ ਦੀ ਕੋਈ ਲੋੜ ਨਹੀਂ ਜੀ।
ਕੋਈ ਨਹੀਂ, ਕੋਈ ਨਹੀਂ, ਮੈਂ ਲੈ ਕੇ ਆਉਂਦਾ। ਓਹੋ, ਇੱਕ ਮਿੰਟ, ਮੈਂ ਕੁੜੀ ਨੂੰ ਬੁਲਾ ਕੇ ਲਿਆਵਾਂ।
ਸੁਖਮਨੀ ਪੁੱਤ।
ਹਾਂਜੀ ਪਾਪਾ।
ਉੱਠੋ, ਚਾਹ ਬਣਾਓ, ਮੈਂ 5 ਮਿੰਟ ਚ ਹੁਣੇ ਆਇਆ।
ਠੀਕ ਹੈ। ਪਰ ਆਇਆ ਕੌਣ? ਤੁਸੀਂ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਹ ਤੁਹਾਡੇ ਸੱਟ ਕਿਵੇਂ ਲੱਗੀ?
ਉਹ ਬਸ ਜੀ, ਬਾਈਕ ਸਲਿੱਪ ਹੋ ਗਈ ਸੀਗੀ।
ਮੈਂ ਇੱਕ ਮਿੰਟ ਹੁਣੇ ਆਇਆ।
ਉਹ ਮੇਰੀ ਗੱਲ ਸੁਣ, ਬਹਿ ਜਾ।
ਮੈਂ ਇੱਕ ਮਿੰਟ ਹੁਣੇ ਆਇਆ।
ਬਹਿ ਜਾ, ਕਿੱਥੇ ਚੱਲੇ ਆ?
ਮੈਂ ਪਾਣੀ ਲੈ ਕੇ ਆਉਂਦੀ ਹਾਂ।
ਮੇਰੀ ਗੱਲ ਸੁਣ ਲਾ, ਨਾ ਆਪਣੇ ਪਾਪਾ ਨੂੰ ਤੇ ਨਾ ਆਪਣੀ ਦੀਦੀ ਨੂੰ, ਕਿਸੇ ਨੂੰ ਨਾ ਦੱਸੀ ਇਹ ਸਭ ਕੁਝ ਤੂੰ ਕਰਾਇਆ, ਠੀਕ ਆ? ਨਹੀਂ ਤਾਂ ਤੈਨੂੰ ਕੁੱਟਣਗੇ।
ਬੰਦਾ ਤੇ ਯਾਰ ਤੂੰ ਚੰਗਾ, ਦਿਲ ਦਾ ਸਾਫ਼ ਆ।
ਤਾਂ ਹੀ ਤਾਂ ਭਰਾਵਾ, ਕੀ ਦਸੀਏ ਤੈਨੂੰ, ਦਿਲ ਦੇ ਸਾਫ਼ ਵਾਲਿਆਂ ਨਾਲ ਹੀ ਤੇ ਧੱਕਾ ਹੁੰਦਾ।
ਭਾਜੀ, ਮੈਂ ਇੱਕ ਮਿੰਟ ਫਿਰ ਹੁਣੇ ਆਇਆ।
ਓ ਯਾਰ। ਚੰਗਾ ਜੀ, ਮੈਂ ਚੱਲਦਾ ਹੁਣ।
ਕਿੱਥੇ? ਪਾਪਾ ਨੇ ਬਾਹਰ ਗਏ ਦੇ ਆ ਤੇ ਤੁਸੀਂ ਚੱਲੇ ਹੋ?
ਬਸ ਚੱਲੀਏ, ਦੱਸ ਦਿਓ ਪਾਪਾ ਨੂੰ, ਮੈਨੂੰ ਛੇਤੀ ਉਹ ਘਰੇ ਬੇਬੇ ਉਡੀਕਦੀ ਹੋਣੀ ਆ, ਮੈਂ ਤਾਂ 2-3 ਦਿਨ ਹੋ ਗਏ ਘਰੇ ਨਹੀਂ ਵੜਿਆ।
ਚੰਗਾ ਸਗੋਂ ਤੁਹਾਡੀ ਬਾਈਕ ਸਲਿੱਪ ਹੋ ਗਈ ਸੀ, ਮੇਰਾ ਛੋਟਾ ਭਰਾ ਤੁਹਾਨੂੰ ਕਰ ਲਿਆ ਹੈ।
ਇਹ ਵੀ ਠੀਕ ਆ ਜੀ, ਚਲੋ ਠੀਕ ਆ ਜੀ, ਚੱਲਦੇ।
ਹਾਏ ਹਾਏ, ਵਿਚਾਰੇ ਕਿੰਨੀ ਸੱਟ ਲੱਗ ਗਈ। ਚੰਗਾ ਹੋਇਆ ਮੇਰਾ ਭਰਾ ਉਹਨੂੰ ਘਰੇ ਲੈ ਆਇਆ, ਇਸੇ ਬਹਾਨੇ ਉਹਨਾਂ ਦੇ ਦਰਸ਼ਨ ਹੋ ਗਏ।
ਮੰਮੀ, ਉਹ ਵੇਖੋ, ਵੀਰਾ ਆ ਗਿਆ।
ਹੈਂ, ਇਹ ਕਿੱਥੋਂ ਆਇਆ ਵਾ? ਇਹਦੀ ਹਾਲਤ ਤੇ ਵੇਖ ਕਿੱਦਾਂ ਦੀ ਹੋਈ ਆ। ਹੈਂ, ਉਹ ਤੇ ਸੱਟ ਕਿੱਥੋਂ ਲਵਾਇਆ ਵਾ? ਹੈਂ?
ਉਹ ਕੁਝ ਨਹੀਂ ਮੰਮੀ, ਉਹ ਬਾਈਕ ਸਲਿੱਪ ਹੋ ਗਈ ਸੀ।
ਹਾਂ ਪੁੱਤ, ਤੈਨੂੰ ਤਾਂ ਸੱਟ ਬੜੀ ਲੱਗੀ ਆ। ਕਿੱਥੇ ਰਿਹਾ ਸੀ ਤੂੰ? ਅਸੀਂ ਤੈਨੂੰ 2-3 ਦਿਨ ਹੋ ਗਏ ਲੱਭਦਿਆਂ ਨੂੰ।
ਉਹ ਬਸ ਮੈਂ ਆਪਣੇ ਯਾਰਾਂ ਦੋਸਤਾਂ ਨਾਲ ਵਿਆਹ ਚਲ ਗਿਆ।
ਪੁੱਤ, ਯਾਰਾਂ ਦੋਸਤਾਂ ਦੀ ਜ਼ਰੂਰੀ ਸੀ ਜ਼ਿਆਦਾ ਕਿ ਮਾਂ ਪਿਓ ਦੀ ਜ਼ਰੂਰਤ ਜ਼ਿਆਦਾ ਸੀ? ਤੈਨੂੰ ਫੋਨ ਕਰਦੇ ਰਹੇ, ਤੇਰਾ ਫੋਨ ਨਹੀਂ ਲੱਗਦਾ। ਪੁੱਤ, ਆਪਾਂ ਤੈਨੂੰ ਕਿੰਨੇ ਫੋਨ ਕਰਦੇ ਰਹੇ, ਤੈਨੂੰ ਮਾਂ ਪਿਓ ਦਾ ਕੋਈ ਫਿਕਰ ਨਹੀਂ ਆ। ਤੈਨੂੰ ਪਤਾ ਮੇਰੀ ਜਵਾਨ ਘਰ ਭੈਣ ਵਾ। ਹੈਂ, ਤੂੰ ਕਿੰਨੀ ਸੱਟ ਲਵਾ ਕੇ ਆਇਆ ਵਾ। ਚੱਲ ਚੱਲ ਪੁੱਤ, ਜਾ ਵੀਰ ਨੂੰ ਨਾ ਹਲਦੀ ਪਾ ਕੇ ਦੁੱਧ ਦੇ ਤੇ ਪੁੱਤ ਦਵਾਈ ਲੈ ਆ। ਚੱਲ ਜੋ ਹੋ ਗਿਆ ਸੋ ਹੋ ਗਿਆ, ਹੁਣ ਟੈਨਸ਼ਨ ਨਾ ਲਈ ਮੇਰਾ ਪੁੱਤ, ਚੰਗਾ?
ਉਹ ਕੋਈ ਨਾ ਬੇਬੇ, ਤੂੰ ਟੈਨਸ਼ਨ ਨਾ ਲੈ।
ਮੰਮੀ, ਵੇਖਿਆ ਮੇਰਾ ਆਈਡੀਆ ਸਹੀ ਨਾ?
ਅਸੀਂ ਪੁੱਤ ਵੇਖਾਂ ਦੋਵਾਂ ਮਾਵਾਂ ਧੀਆਂ ਫਿਕਰ 'ਚ ਪਈਆਂ ਸੀ, ਇਹਨੂੰ ਕੋਈ ਫਿਕਰ ਨਹੀਂ ਸਾਡਾ। ਚੱਲ ਪੁੱਤ ਉੱਠ, ਹੁਣ ਤੂੰ ਦਵਾਈ ਲੈ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਂਟੀ ਜੀ, ਭਾਜੀ ਕਿੱਥੇ ਨੇ?
ਤੁਸੀਂ ਕਿੱਥੋਂ ਆਏ ਪੁੱਤ?
ਅਸੀਂ ਭਾਈ ਦੇ ਦੋਸਤ, ਉਹਨਾਂ ਨੂੰ ਮਿਲਣਾ ਆਪਾਂ।
ਕੁਲਜੀਤ ਤੇ ਪੁੱਤ ਸੱਤ ਤੇ ਆ। ਕੀ ਕੰਮ ਸੀ ਤੁਹਾਨੂੰ?
ਮੰਮੀ ਜੀ, ਇਹ ਕੌਣ ਹੋ ਸਕਦੇ ਆ?
ਪੁੱਤ ਵੀ ਪੁੱਤ ਦੇ ਦੋਸਤ ਦਾਸਤ ਹੋਣਗੇ ਕੋਈ।
ਦੋਸਤ ਦੱਸ ਨਹੀਂ, ਮੈਨੂੰ ਤਾਂ ਲੱਗਦੀ ਵੀਰ ਦੀ ਕੋਈ ਫਰੈਂਡ ਆ ਇਹ।
ਉਹ ਨਹੀਂ ਪੁੱਤ, ਇਹੋ ਜਿਹੀਆਂ ਗੱਲਾਂ ਨਾ ਸੋਚ, ਉਹ ਤੇ ਵਿਆਹ ਲਈ ਨਹੀਂ ਮੰਨਦਾ। ਆਊ ਕੋਈ ਕੁੜੀ ਕੋਈ ਪਤਾ ਲੈਣ ਆਈ ਹੋਊਗੀ ਨਾਲ ਮੁੰਡੇ ਦੇ। ਹੋ ਸਕਦਾ ਪੁੱਤ ਉਹਦੇ ਕੋਈ ਦਫ਼ਤਰ ਤੋਂ ਕੋਈ ਕੁੜੀ ਹੋਵੇ, ਜਿੱਦਾਂ ਉੱਥੇ ਦਫ਼ਤਰ ਵਿੱਚ ਸਾਰਾ ਸਟਾਫ ਇਕੱਠਾ ਹੁੰਦਾ ਵਾ ਨਾ, ਤੇ ਕੋਈ ਦਫ਼ਤਰ ਚੋਂ ਕੁੜੀ ਪਤਾ ਲੈਣ ਆਈ ਹੋਵੇ। ਜਾਂ ਤੂੰ ਚਾਹ ਬਣਾ, ਜਾ ਕੇ ਚਾਹ ਦੇ ਕੇ ਆ। ਮੈਂ ਤਾਂ ਬੜੀ ਵਾਰੀ ਕਿਹਾ ਵਾ, ਵਿਆਹ ਕਰਾ ਲਾ ਪੁੱਤ ਵੇ, ਵਿਆਹ ਕਰਾ ਲਾ, ਕਿੱਥੇ ਮੇਰੀ ਸੁਣਦਾ ਵਾ ਇਹ ਮੁੰਡਾ, ਤੇ ਕਿਤੇ ਮੇਰੀ ਮੰਨਦਾ ਹੀ ਨਹੀਂ ਆ। ਇਹਨੂੰ ਮੈਂ ਬਹੁਤ ਵਾਰੀ ਕਿਹਾ ਵਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਆਉਣੇ ਹੋ ਗਏ ਸਾਡੇ ਘਰੇ?
ਬਸ ਇਦਾਂ ਹੀ। ਹੁਣ ਤੁਸੀਂ ਠੀਕ ਹੋ?
ਹਾਂ, ਮੈਂ ਠੀਕ ਆ, ਮੈਨੂੰ ਕੀ ਹੋਇਆ?
ਮੈਂ ਤੁਹਾਨੂੰ ਨਾ ਇੱਕ ਗੱਲ ਦੀ ਮਾਫੀ ਮੰਗਣ ਆਈ ਹਾਂ।
ਮਾਫੀ ਮੰਗਣ? ਕਿਹੜੀ ਗੱਲ ਦੀ?
ਮੇਰੇ ਭਰਾ ਨੇ ਮੈਨੂੰ ਸਭ ਕੁਝ ਦੱਸਤਾ ਹੈ, ਤੁਸੀਂ ਬਾਈਕ ਤੋਂ ਸਲਿੱਪ ਨਹੀਂ ਹੋਏ, ਮੇਰੇ ਭਰਾ ਨੇ ਕੁਛ ਕੀਤਾ ਸੀ।
ਇਹ ਵੀ ਬੜਾ ਚਲਾਕ, ਇਹਨੂੰ ਮੈਂ ਬਹੁਤ ਸਮਝਾਇਆ ਸੀ ਕਿ ਘਰੇ ਕੁਛ ਨਾ ਦੱਸੀ। ਚਲੋ ਕੋਈ ਗੱਲ ਨਹੀਂ, ਹੋਰ ਤੁਸੀਂ ਸੁਣਾਓ, ਚਾਹ ਪਾਣੀ ਪੀਤਾ?
ਨਹੀਂ ਨਹੀਂ, ਬਸ।
ਚਲੋ ਤੁਸੀਂ ਚਾਹ ਪੀਓ, ਮੈਂ ਆਉਣਾ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਗੱਲ? ਹਾਂਜੀ ਦੱਸੋ, ਕਿਹੜੀ ਗੱਲ ਕਰਨੀ? ਉਹ ਤੁਸੀਂ ਫਿਕਰ ਨਾ ਕਰੋ, ਕੁਛ ਨਹੀਂ ਹੁੰਦਾ ਤੁਹਾਡੇ ਭਰਾ ਨੂੰ, ਮੈਂ ਉਹਨੂੰ ਸਮਝਾ ਲਿਆ ਸੀ।
ਨਹੀਂ, ਮੈਂ ਆਹ ਗੱਲ ਨਹੀਂ ਕਰਨੀ, ਮੈਂ ਆਪਣੀ ਗੱਲ ਕਰਨੀ ਸੀ।
ਆਪਣੀ ਗੱਲ ਕਰਨੀ? ਹਾਂਜੀ ਦੱਸੋ।
ਮੈਂ ਤੁਹਾਨੂੰ ਕਿਵੇਂ ਦੱਸਾਂ, ਮੇਰਾ ਮਤਲਬ ਕਿ ਤੁਸੀਂ ਕਿਸੇ ਨਾਲ ਗੱਲਬਾਤ ਤੇ ਨਹੀਂ ਕਰਦੇ? ਚਲ ਆਹ ਸਭ ਛੱਡੋ, ਤੁਸੀਂ ਵਿਆਹ ਬਾਰੇ ਨਹੀਂ ਸੋਚਿਆ ਕੁਝ?
ਵਿਆਹ ਬਾਰੇ ਕੀ ਸੋਚਣਾ, ਅਜੇ ਮਨ ਜਿਹਾ ਨਹੀਂ ਕਰਦਾ।
ਠੀਕ ਆ, ਤੇ ਕੋਈ ਕੁੜੀ ਨਾਲ ਗੱਲਬਾਤ?
ਨਾ ਜੀ ਨਾ।
ਸਾਰੇ ਕੁੜੀਆਂ ਸਾਰੇ ਮੁੰਡੇ ਇੱਕੋ ਜਿਹੇ ਤੇ ਨਹੀਂ ਹੁੰਦੇ, ਤੁਹਾਨੂੰ ਇੱਦਾਂ ਕਿਉਂ ਲੱਗਦਾ? ਚਲੋ ਠੀਕ ਆ, ਮੈਂ ਚੱਲਦੀ ਹਾਂ ਫਿਰ।
ਬਸ ਜੀ, ਡਰ ਜਿਹਾ ਲੱਗਦਾ ਅੱਜ ਕੱਲ੍ਹ।
ਚਲੋ ਠੀਕ ਆ।
ਅੱਛਾ ਜੀ, ਤੁਸੀਂ ਕਹਿੰਦੇ ਪਏ ਸੀ ਕਿ ਸਾਡੇ ਬਾਰੇ ਕੁਝ ਖਿਆਲ?
ਨਹੀਂ ਨਹੀਂ, ਮੈਂ ਕੁਛ ਨਹੀਂ ਕਹਿੰਦੀ ਪਈ ਸੀ।
ਅੱਛਾ ਜੀ, ਚਲੋ ਠੀਕ ਹੈ ਜੀ, ਪਰ ਜੇ ਸਾਡੇ ਬਾਰੇ ਹੋਏਗਾ ਤਾਂ ਦੱਸ ਦਿਓ।